ਬਾਈ, GYM ਜਾਓ, ਪ੍ਰੋਟੀਨ ਖਾਓ, ਭਾਵੇਂ ਦੇਸੀ ਖੁਰਾਕ ਖਾਓ, ਪਰ ਕਦੇ ਆਹ ਕੰਮ ਨਾ ਕਰਿਓ ਜੋ ਇਸ Body Builder ਨੇ ਕੀਤਾ। ਇਹ Body Builder ਪੂਰੀ ਦੁਨੀਆ ਦਾ ਟੌਪ ਦਾ Body Builder ਸੀ, ਪਰ ਅੱਜ ਇਸ ਦਾ ਕੀ ਹਾਲ ਹੋ ਗਿਆ, ਤੁਸੀਂ ਆਹ ਵੀਡੀਓ 'ਚ ਆਪ ਦੇਖ ਸਕਦੇ ਹੋ। ਅੱਜ ਆਪਾਂ ਇਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਸੋ ਆਓ ਨਾਲ ਨਾਲ ਇਹ ਵੀਡੀਓ ਸਟਾਰਟ ਕਰ ਦਿੰਦੇ ਹਾਂ ਤੇ ਨਾਲ ਨਾਲ ਤੁਹਾਨੂੰ ਸਟੋਰੀ ਦੱਸਦੇ ਹਾਂ ਵੀ ਇਹ ਵੀਰ ਕੌਣ ਆ ਤੇ ਕਿੱਥੇ ਰਹਿੰਦਾ। ਯਾਰੋ, ਇਸ Body Builder ਦਾ ਨਾਮ ਰੋਨੀ ਕੋਲਮੈਨ ਹੈ, ਜੋ USA ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੂਰੀ ਦੁਨੀਆ ਦਾ ਸਭ ਤੋਂ ਟੌਪ ਦਾ Body Builder ਹੈ, ਜੋ ਅੱਠ ਵਾਰ ਲਗਾਤਾਰ ਮਿਸਟਰ ਓਲੰਪੀਆ ਰਹਿ ਚੁੱਕਿਆ ਹੈ ਤੇ ਇਹ ਰਿਟਾਇਰ ਵੀ ਇੱਕ ਪ੍ਰੋਫੈਸ਼ਨਲ Body Builder ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਰੋਨੀ ਕਾਫੀ ਹੈਵੀ ਵਰਕਆਊਟ ਕਰਦਾ ਸੀ। ਰੋਨੀ ਦੀ ਜੇ ਜ਼ਿੰਦਗੀ ਵੱਲ ਇੱਕ ਝਾਤ ਮਾਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਰੋਨੀ ਦੀ ਜਿਹੜੀ ਸਟੋਰੀ ਹੈ ਨਾ, ਉਹ ਵੀ ਬਹੁਤ ਹੈਰਾਨ ਕਰਨ ਵਾਲੀ ਸਟੋਰੀ ਆ, ਕਿਉਂਕਿ ਰੋਨੀ ਇੱਕ ਗਰੀਬ ਫੈਮਿਲੀ ਨੂੰ ਬਿਲੋਂਗ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਰੋਨੀ ਜਿਹੜਾ ਨਾ, ਉਹਦੀ ਤਕਰੀਬਨ ਉਮਰ ਹੁਣ 59 ਕੁ ਸਾਲ ਹੋ ਗਈ ਤੇ ਰੋਨੀ ਨੇ ਗ੍ਰੈਜੂਏਸ਼ਨ ਕੀਤੀ BSc accounting ਦੀ ਤੇ ਨਾਲ ਨਾਲ ਉਹ ਇੱਕ ਬਹੁਤ ਹੀ ਵਧੀਆ ਗੇਮ ਖੇਡਦਾ ਸੀ ਫੁੱਟਬਾਲ ਤੇ ਲਾਈਨ ਬੇਕਰ ਦੀ, ਜਿਸ ਦਾ ਉਹ ਬਹੁਤ ਹੀ ਵਧੀਆ ਖਿਡਾਰੀ ਰਹਿ ਚੁੱਕਿਆ ਹੈ। BSc accounting ਕਰਨ ਦੇ ਬਾਵਜੂਦ ਵੀ ਰੋਨੀ ਨੂੰ ਕੋਈ ਜੌਬ ਨਾ ਮਿਲੀ। ਰੋਨੀ ਨੇ ਕਾਫੀ ਟਰਾਈ ਮਾਰੀ ਕਿ ਯਾਰ ਮੈਨੂੰ ਕਿਤੇ ਜੌਬ ਮਿਲ ਜਾਵੇ, ਪਰ ਕਿਤੇ ਰੋਨੀ ਨੂੰ ਜੌਬ ਨਹੀਂ ਮਿਲੀ, ਕਿਉਂਕਿ ਰੋਨੀ ਅਕਾਊਂਟਿੰਗ ਲਾਈਨ 'ਚ ਹੀ ਜੌਬ ਲੈਣਾ ਚਾਹੁੰਦਾ ਸੀ। ਇਸ ਤੋਂ ਬਾਅਦ ਰੋਨੀ ਨੇ ਫਿਰ ਡੋਮੀਨੋਜ਼ 'ਚ ਜੌਬ ਕੀਤੀ, ਜਿੱਥੇ ਤੁਹਾਨੂੰ ਦੱਸ ਦਈਏ ਵੀ ਰੋਨੀ ਫਿਰ ਫ੍ਰੀ 'ਚ ਉੱਥੇ ਪੀਜ਼ਾ ਖਾਂਦਾ ਸੀ ਤੇ ਆਪਣੀ ਬਾਡੀ ਨੂੰ ਉਹ ਬਣਾਉਣ ਦੇ ਲਈ ਕਾਫੀ ਮਿਹਨਤ ਕਰਦਾ ਸੀ, ਜਿਸ ਤੋਂ ਬਾਅਦ ਉਸਦੇ ਦਿਨ ਚੰਗੇ ਆਏ ਤੇ ਉਹ ਪੁਲਿਸ 'ਚ ਭਰਤੀ ਹੋ ਗਿਆ। ਯਾਰ, ਜਦੋਂ ਰੋਨੀ ਪੁਲਿਸ 'ਚ ਭਰਤੀ ਹੋ ਗਿਆ ਤਾਂ ਉੱਥੇ ਉਸ ਨੂੰ ਇੱਕ ਅਫਸਰ ਨੇ ਕਿਹਾ ਵੀ ਯਾਰ, ਤੇਰਾ ਸਰੀਰ ਬਹੁਤ ਆ, ਤੂੰ GYM ਜਾਇਆ ਕਰ ਤੇ ਇੱਕ ਵਧੀਆ Body Builder ਤੂੰ ਬਣ ਸਕਦਾ। ਰੋਨੀ ਨੇ ਆਪਣੇ ਅਫਸਰ ਦੀ ਗੱਲ ਮੰਨੀ ਤਾਂ ਉਹ ਇੱਕ GYM 'ਚ ਗਿਆ। GYM 'ਚ ਜੋ GYM ਟ੍ਰੇਨਰ ਸੀ, ਜੋ ਉਸ ਦਾ ਉਸਤਾਦ ਬਣਿਆ, ਉਸ ਦਾ ਨਾਮ ਸੀ ਬਾਇਨ ਡੌਬਸਨ। ਬਾਇਨ ਨੇ ਕਿਹਾ ਵੀ ਮੈਂ ਤੈਨੂੰ ਲਾਈਫ ਟਾਈਮ ਫ੍ਰੀ ਮੈਂਬਰਸ਼ਿਪ ਦਵਾਂਗਾ, ਪਰ ਜੇ ਤੂੰ ਮੇਰੇ ਅਕੋਰਡਿੰਗ ਚੱਲੇਗਾ, ਮੇਰੇ ਅਕੋਰਡਿੰਗ ਐਕਸਰਸਾਈਜ਼ ਕਰੇਗਾ। ਤਾਂ ਰੋਨੀ ਮੰਨ ਗਿਆ। ਰੋਨੀ ਨੇ ਕਿਹਾ, ਓਕੇ, ਮੈਂ ਤੁਹਾਡੇ ਹਿਸਾਬ ਨਾਲ ਹੀ ਚੱਲਾਂਗਾ। ਇਸ ਤੋਂ ਬਾਅਦ ਰੋਨੀ ਇੱਕ ਵਧੀਆ Body Builder ਬਣਿਆ, ਜਿਸ ਨੇ ਆਪਣੇ ਉਸਤਾਦ ਨੂੰ ਵੀ ਹਰਾਇਆ ਤੇ ਬਾਅਦ ਵਿੱਚ ਰੋਨੀ ਨੇ ਪੂਰੀ ਹੀ ਦੁਨੀਆ 'ਚ ਹੈਵੀ ਵੇਟ ਤੇ ਹਰ ਇੱਕ ਕੈਟਾਗਰੀ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਰੋਨੀ ਪਾਵਰ ਲਿਫਟਿੰਗ ਵਿੱਚ ਸਭ ਤੋਂ ਵੱਧ ਵੇਟ ਚੱਕਦਾ ਸੀ। ਤੁਹਾਨੂੰ ਦੱਸ ਦਈਏ ਕਿ ਰੋਨੀ ਨੇ 226 ਕਿਲੋ ਦੀ ਬੈਂਚ ਪ੍ਰੈਸ ਲਾਈ ਹੋਈ ਏ, 362 ਕਿਲੋ ਦੀ ਡੈੱਡ ਲਿਫਟ ਕੀਤੀ ਹੋਈ ਏ ਤੇ 362 ਦੇ ਪੰਜ ਸਕੁਆਟ ਲਾਏ ਹੋਏ ਨੇ ਤੇ 1054 ਕਿਲੋ ਦੀ ਲੈਗ ਪ੍ਰੈਸ ਲਾਈ ਹੋਈ ਏ। ਸੋ ਕਹਿ ਸਕਦੇ ਹਾਂ ਕਿ ਰੋਨੀ ਪੂਰੀ ਦੁਨੀਆ ਤੇ ਟੌਪ ਦਾ Body Builder ਹੋ ਕੇ ਗਿਆ ਏ। ਜ਼ਿਆਦਾ ਹੈਵੀ ਵੇਟ ਲਾਉਣ ਕਰਕੇ ਰੋਨੀ ਦੀ ਨੈਕ, ਹਿੱਪ ਤੇ ਬੈਕ 'ਚ ਪ੍ਰੋਬਲਮ ਆ ਗਈ, ਜਿਸ ਤੋਂ ਬਾਅਦ ਰੋਨੀ ਦੀਆਂ ਕਈ ਸਰਜਰੀਆਂ ਹੋਈਆਂ, ਪਰ ਰੋਨੀ ਫਿਰ ਵੀ ਵਰਕਆਊਟ ਕਰਦਾ ਰਿਹਾ। ਫਿਰ ਬਹੁਤ ਸਾਰੀਆਂ ਪ੍ਰੋਬਲਮ ਆਈਆਂ ਤੇ ਰੋਨੀ ਨੂੰ ਤੁਰਨ 'ਚ ਮੁਸ਼ਕਲ ਆਉਣ ਲੱਗੀ, ਪਰ ਫਿਰ ਵੀ ਰੋਨੀ ਵੇਟ ਮਾਰਦਾ ਰਿਹਾ, ਕਾਫੀ ਹੈਵੀ ਵੇਟ ਫਿਰ ਵੀ ਚੱਕਦਾ ਰਿਹਾ। ਪਰ ਐਂਡ ਤੇ ਜਾ ਕੇ ਰੋਨੀ ਦਾ ਦੋ ਵਾਰ ਚੂਲਾ ਵੀ ਚੇਂਜ ਹੋ ਚੁੱਕਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲਾਸਟ ਜਿਹੜੀਆਂ ਤਿੰਨ ਸਰਜਰੀਆਂ ਹੋਈਆਂ ਸੀ ਰੋਨੀ ਦੀਆਂ, ਉਹ 2 ਮਿਲੀਅਨ ਡਾਲਰ ਦੀਆਂ ਹੋਈਆਂ ਸੀ। ਪਰ ਅਜੇ ਤੱਕ ਰੋਨੀ ਚੰਗੀ ਤਰ੍ਹਾਂ ਠੀਕ ਨਹੀਂ ਹੋ ਸਕਿਆ। ਜੇ ਸਟੇਜ ਤੇ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ ਤਾਂ ਚਾਰ ਬੰਦੇ ਰੋਨੀ ਦੇ ਨਾਲ ਰਹਿੰਦੇ ਨੇ, ਕਿਉਂਕਿ ਉਸ ਤੋਂ ਤੁਰਿਆ ਨਹੀਂ ਜਾਂਦਾ। ਇੱਕ ਟੌਪ ਕਲਾਸ Body Builder, ਜਿਹੜਾ ਦੁਨੀਆ ਦਾ ਸਭ ਤੋਂ ਤਗੜਾ Body Builder ਸੀ, ਅੱਜ ਉਸ ਦਾ ਇਹ ਹਾਲ ਇਸ ਕਰਕੇ ਹੀ ਹੋਇਆ ਕਿਉਂਕਿ ਡਾਕਟਰਾਂ ਦੇ ਹਿਸਾਬ ਨਾਲ ਉਸਨੇ ਪਰਹੇਜ਼ ਨਹੀਂ ਕੀਤਾ, ਉਹ ਫਿਰ ਵੀ weight ਲਾਉਂਦਾ ਰਿਹਾ। ਜਿੰਨੀ ਵਾਰ ਮਰਜ਼ੀ ਉਸਦੇ ਇੰਜਰੀ ਹੋਈ, ਪਰ ਉਸਨੇ weight ਲਾਉਣਾ ਨਹੀਂ ਛੱਡਿਆ, ਫਿਰ ਵੀ ਹੈਵੀ ਹੈਵੀ weight ਚੱਕਦਾ ਰਿਹਾ। ਇਸੇ ਕਰਕੇ ਉਸਦੇ ਸਰੀਰ ਦਾ ਅੱਜ ਆਹ ਹਾਲ ਹੋ ਗਿਆ। ਸੋ ਆਪਾਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਏ ਤਾਂ ਕਦੇ ਵੀ weight ਨਾ ਮਾਰੋ, ਪਹਿਲਾਂ ਡਾਕਟਰ ਦੀ ਸਲਾਹ ਨਾਲ ਆਪਣਾ ਟ੍ਰੀਟਮੈਂਟ ਕਰਵਾਓ। ਜੇ ਤੁਸੀਂ ਬਿਲਕੁਲ ਫਿਟ ਐਂਡ ਫਾਈਨ ਹੋ ਜਾਂਦੇ ਹੋ ਤਾਂ ਫਿਰ ਹੀ GYM ਜਾ ਕੇ ਐਕਸਰਸਾਈਜ਼ ਕਰਿਓ। ਸੋ ਇਹ ਸੀ bodybuilder ਰੋਨੀ ਦੀ ਕਹਾਣੀ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ GYM ਜਾਂਦੇ ਹੋ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਸ਼ੇਅਰ ਕਰ ਦਿਓ ਜਿਹੜੇ GYM 'ਚ ਜਾਂਦੇ ਨੇ ਜਾਂ ਤੁਹਾਡੇ ਕਿਸੇ ਦੇ ਬੱਚੇ GYM ਜਾਂਦੇ ਨੇ। ਤੁਸੀਂ ਇਸ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਜਰੂਰ ਦਿਖਾਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।